डीआईजी पटियाला रेंज मनदीप सिंह सिद्धू ने दसया दे कि मुख्यमंत्री भगवंत मान ਵੱਲੋਂ ਪੰਜਾਬ ਸੂਬੇ ਦੇ ਵਿੱਚੋਂ ਨਸ਼ਾ ਖਤਮ ਕਰਨ ਸੰਬੰਦੇ ਯੁੱਧ ਨਸ਼ਾ ਵਿਰੋਧ ਮੁਹਿੰਮ ਚਲਾਈ ਗਈ ਹੈ ਜਿਸ ਸੰਬੰਦੇ ਵਿੱਚ ਉੱਚ ਅਧਿਕਾਰੀਆਂ ਨੂੰ ਇਸ ਬਾਬਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਇਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹੀ ਉਹਨਾਂ ਵੱਲੋਂ ਵੱਡੀਆਂ ਸਫਲਤਾ ਹਾਸਲ ਕੀਤੀਆਂ ਗਈਆਂ ਨੇ ਤੁਹਾਨੂੰ ਦੱਸ ਦਈਏ ਕਿ ਨਿਰਦੇਸ਼ ਜਾਰੀ ਕਰਨ ਦੌਰਾਨ ਉਹਨਾਂ ਵੱਲੋਂ ਦੱਸਿਆ ਗਿਆ ਕਿ ਪਟਿਆਲਾ ਰੇਂਜ ਪਟਿਆਲਾ ਦਿਨ ਪੈਂਦੇ ਚਾਰ ਜ਼ਿਲ੍ਹਿਆਂ ਪਟਿਆਲਾ ਸੰਗਰੂਰ ਬਰਨਾਲਾ ਤੇ ਮਲੇਰਕੋਟਲਾ ਦੇ ਵਿੱਚ 1 ਜਨਵਰੀ ਤੋਂ ਹੁਣ ਤੱਕ ਐਨਡੀਪੀਐਸ ਐਕਟ ਤਹਿਤ 484 ਮੁਕਦਮੇ ਦਰਜ ਕਰਕੇ 693 ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਦੋਸ਼ੀਆਂ ਨੂੰ ਗ੍ਰਫਤਾਰ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਸਮੈਕ ਪੋਕੀ ਪੋਸਟ ਵੇਬਾਰਮਤ ਕੀਤੀ ਗਈ ਹੈ ਜਿਨ੍ਹਾਂ ਦੀ ਗਿਣਤੀ ਹੁਣ ਵੱਲੋਂ ਦੱਸੀ ਗਈ ਹੈ ਪੁਲਿਸ ਪ੍ਰਸ਼ਾਸਨ ਨੇ ਕਿਹਾ ਹੈ ਕਿ ਇਸ ਦੌਰਾਨ ਨਸ਼ਾ ਵਿਰੁੱਧ ਜਾਗਰੂਕ ਕਰਦਿਆਂ ਹੋਇਆਂ 1171 ਸੈਮੀਨਾਰ ਲਗਾਏ ਗਏ 526 ਸੰਪਰਕਕ ਮੀਟਿੰਗਾਂ ਵੀ ਕੀਤੀਆਂ ਗਈਆਂ ਨੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਇੱਥੇ ਫੋਲਸ ਲਾਈਨਾਂ 'ਤੇ ਤੇ ਤੁਹਾਡੇ ਨਾਲ ਜਿਹੜੀ ਡਰੱਗ ਬਾਰੇ ਜਿਹੜੀ ਆ ਜੁੱਧ ਨਸ਼ਿਆਂ ਦੇ ਵਿਰੁੱਧ ਕੈਂਪੇਨ ਹੈ ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਸ਼ੇਅਰ ਕਰਨਾ ਚਾਹੁੰਦਾ ਸੀ 1 ਜਨਵਰੀ 2025 ਤੋ ਜਿਹੜੀ ਅੱਜ ਤੱਕ ਜਿਹੜੀ ਉਹਨੂੰ ਕਹ ਦੋ ਸਾਰੀ ਡਿਟੇਲ ਹੈ ਡਰੱਗ ਬੀਓ ਮੈਂ ਤੁਹਾਡਾ ਨਾਲ ਸ਼ੇਅਰ ਕਰਨਾ ਚਾਹੂੰਗਾ ਇਹਦੇ ਵਿੱਚ ਇਸ ਸਮੇਂ ਦੇ ਵਿੱਚ 4 ਡਿਸਟ੍ਰਿਕਟ ਆਉਂਦੇ ਆ ਜਿਹੜੇ ਸੰਗਰੂਰ ਪਟਿਆਲਾ ਬਰਨਾਲਾ ਮਲੇਰ ਕੋਟਲਾ ਇਹਦੇ ਵਿੱਚ ਅਸੀਂ 1 ਜਨਵਰੀ ਤੋਂ ਲੈ ਕੇ 484 ਕੇਸ ਰਿਸਟਰ ਕੀਤੇ ਆ ਜਿਹੜੇ ਐਨਡੀਪੀਐਫਸ ਦੇ ਉਹਦੇ ਚੋਂ 693 ਜਿਹੜੇ ਆਦਮੀ ਅਰੈਸਟ ਕੀਤੇ ਆ ਤੇ ਲਗਭਗ 21 ਕਿਲੋ ਹੀਰੋਇਨ ਜਿਹੜੀ ਰਿਕਵਰ ਹੋਈ ਆ ਸਮੈਕ 3 3.5 ਕਿਲੋ ਤੇ 2525 ਕਿਲੋ ਜਿਹੜੀ ਹੈਗੀ ਆ ਪੁੱਕੀ ਦੀ ਰਿਕਵਰ ਹੋਈ ਆ ਤੇ ਬਾਕੀ ਹੋਰ ਡਿਟੇਲਸ ਆ ਜਿਹਦੇ ਚੋਂ ਲਗਭਗ ਡਰੱਗ ਮਣੀ ਆ 15 ਲੱਖ 18000 ਜਿਹੜੀ ਡਰੱਗ ਮਣੀ ਆ ਪੀਓਜ਼ ਜਿਹੜੇ ਇਹਦੇ ਚ ਜਿਹੜੇ ਐਨਡੀਪੀਐਫਸ ਨਾਲ ਰਿਲੇਟਡ ਪੀਓ ਦੀ ਗੱਲ ਹੀ ਕਰਦੇ ਆ ਇਦੇ ਵਿੱਚ 8 ਪੀਓ ਆ ਜਿਹੜੇ ਉਸ ਟਾਈਮ ਦੇ ਵਿੱਚ ਅਰੈਸਟ ਹੋਏ ਆ ਤੇ ਇੱਕ ਜਿਹੜੀ ਇਹਦੇ ਚ ਜਿਹੜੀ ਇੰਪੋਰਟੈਂਟ ਕੜੀ ਹੈਗੀ ਆ ਵੀ ਡਰੱਗ ਡਿਸਪੋਜ਼ਲ ਬਾਰੇ ਨਾਲ ਜਿਹੜੀਆਂ ਫੜੀਆਂ ਡਰੱਗਸ ਆ ਕੋਰਟ ਦੇ ਆਰਡਰਸ ਲੈ ਕੇ ਅਸੀਂ ਡਿਸਪੋਜ਼ ਆਫ ਕਰ ਰਹੇ ਆ ਉਹਦੇ ਵਿੱਚੋਂ ਲਗਭਗ 2463 ਕਿਲੋ ਜਿਹੜੀ ਪੁੱਕੀ ਤੇ ਗੋਲੀਆਂ 22 ਕਿਲੋ ਅਫੀਮ ਹੀਰੋਇਨਾ ਜਿਹੜੀ 2.5 ਕਿਲੋ ਦੇ ਕਰੀਬ ਹੀਰੋਇਨਾ ਜਿਹੜੀ ਉਹ ਕੀਤੀ ਆ ਅ ਡਿਸਪੋਜ਼ ਆਫ ਕੀਤੀ ਆ ਇੱਕ ਜਿਹੜੀ ਡਰੱਗ ਸਮਗਲਰ ਦੇ ਹਲਟ ਜਿਹੜੀ ਉਹਨਾਂ ਦੀ ਪ੍ਰਾਪਰਟੀ ਨੂੰ ਅਟੈਚਮੈਂਟ ਦੀ ਗੱਲ ਹੈ ਕਿ ਸੋ ਥੈਟ ਕਿ ਉਹਨਾਂ ਨੂੰ ਸੇਕ ਲੱਗੇ ਵੀ ਜਿਹੜੀ ਅ ਨਸ਼ਿਆਂ ਦੇ ਵਿਰੁੱਧ ਜਿਹੜੀ ਕਮਾਈ ਹੈ ਜਿਹੜੀ ਲੋਕਾਂ ਨੂੰ ਮੌਤ ਦੇ ਮੂੰਹ ਦੇ ਵਿੱਚ ਭੇਜ ਕੇ ਜਿਹੜੀ ਕਮਾਈ ਹੈ ਉਹ ਕਮਾਈ ਕੋਈ ਪੱਕੀ ਕਮਾਈ ਨਹੀਂਗੀ ਉਹ ਅਸੀਂ ਇਸ ਸਮੇਂ ਦੇ ਵਿੱਚ ਜਨਵਰੀ ਤੋਂ ਲੈ ਕੇ ਹੁਣ ਤੱਕ 4 ਕਰੋੜ 83 ਲੱਖ ਦੇ ਕਰੀਬ ਆ ਜਿਹੜੀ ਅਸੀਂ ਜਿਹੜੀ ਪ੍ਰੋਪਰਟੀ ਡਰੱਗ ਸਮੱਗਲਰਾਂ ਦੀ ਜਿਹੜੀ ਉਹਦੇ ਚ ਜਿਹੜੀ ਉਹ ਕਰਾਈ ਆ ਜਿਹੜੀ ਪ੍ਰਪੋਜ਼ਲ ਭੇਜ ਕੇ ਤੇ ਉਹਨੂੰ ਜਿਹੜੀ ਅਸੀਂ ਗਵਰਨਰਟ ਵੱਲੋਂ 68 ਐਫ ਦੇ ਆਰਡਰਸ ਲਏ ਆ ਸੋ ਥੈਟ ਕਿ ਪ੍ਰੋਪਰਟੀ ਉਹਦੀ ਅਟੈਚ ਹੋ ਗਈ ਆ ਤੇ ਇਹਦੇ ਵਿੱਚੋਂ ਫੇਰ ਜਿਹੜੇ ਉਹ ਨੋਨ ਡਰਗ ਸਮਗਲਰਸ ਆ ਜਿਨ੍ਹਾਂ ਤੇ ਕਾਫੀ ਕੇਸਿਸ ਦੱਜ ਆ ਤੇ ਉਹ ਉਹਨਾਂ ਦੀਆਂ ਜਿਹੜੀਆਂ ਸਾਨੂੰ ਮਿਊਸਪੈਲਟੀ ਨੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਤੇ ਜਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਜਿਹੜੀਆਂ ਕਿ ਜਿਹੜੀਆਂ ਲਾ ਨੂੰ ਵਾਇਲਟ ਕਰਦੇ ਆ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਲਿਖ ਕੇ ਦੇਣ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਢਾਇਆ ਗਿਆ ਉਹਦੇ ਚ ਪੁਲਿਸ ਨੇ ਅਸਿਸਟੈਂਸ ਦਿੱਤੀ ਆ ਉਹ ਆਪਣੇ ਇਹ ਜਨਵਰੀ ਤੋਂ ਲੈ ਕੇ ਹੁਣ ਤੱਕ 6 ਪ੍ਰਾਪਰਟੀਆਂ ਐ ਜਿਹੜੀਆਂ ਪਟਿਆਲੇ ਉਹਦੇ ਚੋਂ ਹੋ ਗਈ ਦੋ ਪਟਿਆਲੇ ਤਿੰਨ ਸੰਗਰੂਰ ਤੇ ਦੋ ਬਰਨਾਲੇ ਜਿਹੜੀਆਂ ਇਹ ਪ੍ਰਾਪਰਟੀਆਂ ਐ ਜਿਹੜੀਆਂ ਉਹਨਾਂ ਨੂੰ ਡਿਮੋਲਿਸ਼ ਹੋਇਆ ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਸੱਜ ਤੋਂ ਅਸਿਸਟੈਂਸ ਮੰਗੀ ਸੀ ਤੇ ਅਸੀਂ ਉਹਨਾਂ ਨੂੰ ਅਸਿਸਟੈਂਸ ਦਿੱਤੀ ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਉਹ ਹੁੰਦੀ ਐ ਇੱਕ ਲੋਕਾਂ ਨੂੰ ਅਵੇਅਰ ਕਰਨਾ ਇੱਕ ਉਹਨੂੰ ਮੁੜ ਕੇ ਉਹਦੇ 'ਚ ਇੱਕ ਸਖਤ ਕਾਰਵਾਈ ਕਰਨਾ ਡਰੱਗ ਸਮਗਲਰ ਦੇ ਜਿਹੜੀਆਂ ਬੇਸਿਕਲੀ ਜਿਹੜੀਆਂ ਲੋਕਾਂ ਨੂੰ ਅਵੇਅਰ ਕਰਨ ਲਈ ਇੱਥੇ 1171 ਆ ਜਿਹੜੇ ਸੈਮੀਨਾਰਸ ਆ ਜਿਹੜੇ ਸਾਡੇ ਪਟਿਆਲਾ ਰੇਂਜ ਦੇ ਵਿੱਚ ਕੀਤੇ ਗਏ ਆ ਤੇ ਜਿਹੜੇ ਕਿ ਸਕੂਲ ਕਾਲਜੇਜ਼ ਦੇ ਵਿੱਚ ਜਿਹੜੇ ਆ ਐਜੂਕੇਸ਼ਨਲ ਇੰਸਟੀਚਿਊਸ਼ਨ ਦੇ ਵਿੱਚ ਕੀਤੇ ਆ ਸੰਪਰਕ ਦੇ ਤਹਿਤ 526 ਮੀਟਿੰਗਸ ਕੀਤੀਆਂ ਇਸ ਤੋਂ ਇਲਾਵਾ ਵਾਕਥਨ ਤੇ ਸਾਈਕਲ ਰੈਲੀਆਂ 6 ਇਹਦੇ ਵਿੱਚ ਅਸੀਂ ਆਰਗੇਨਾਈਜ਼ ਕੀਤੀਆਂ ਅ ਡਰਗ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਿਹੜੇ ਜਿਹੜੇ ਇਹਨੂੰ ਵਿਕਟਮ ਕਾਊਂਟ ਕਰਦੇ ਹੋયા ਜਿਹੜੇ 58 ਆ ਜਿਹੜੇ ਅਸੀਂ ਡਰਗ ਐਡਿਕਟ ਸੀਗੇ ਉਹਨਾਂ ਨੂੰ ਉਹਦੇ ਚ ਡਰਗ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹ ਕਰਾਇਆ ਫਿਰ ਇੱਕ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਤੇ ਵਾਰਡ ਡਿਫੈਂਸ ਕਮੇਟੀਆਂ ਹੈ ਦੋ ਕਨਸੈਪਟ ਜਿਹੜੇ ਲੈ ਕੇ ਚੱਲੇ ਹੋਏ ਆ ਉਹਦੇ ਵਿੱਚ ਸੋ ਦੈਟ ਕਿ ਇਹਨਾਂ ਨੂੰ ਪਿੰਡ ਵਾਈਜ਼ ਤੇ ਵਾਰਡ ਵਾਈਜ਼ ਆ ਜਿਹੜਿਆ ਉਹ ਕਮੇਟੀਆਂ ਬਣਾ ਰਹੇ ਆ ਸੋ ਥੈਟ ਕਿ ਆਪਦੇ ਏਰੀਏ ਦੇ ਵਿੱਚ ਲੋਕ ਆਪਦਾ ਪੈਰਾ ਲਾਉਣ ਕ੍ਰਿਮੀਨਲ ਐਕਟੀਵਿਟੀ ਤੇ ਵੀ ਧਿਆਨ ਰੱਖਣ ਤੇ ਨਾਲ ਨਾਲ ਡਰੱਗ ਦੇ ਜਿਹੜੇ ਕੇਸਿਸ ਆ ਉਹਨਾਂ ਬਾਰੇ ਵੀ ਉਹ ਧਿਆਨ ਰੱਖਣ ਉਹਦੇ ਵਿੱਚ ਅਸੀਂ ਜਿਹੜੀਆਂ ਦੇ ਵਿੱਚ 1315 ਜਿਹੜੀਆਂ ਹੈਗੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀ ਆ ਤੇ ਉਹਦੇ ਵਿੱਚੋਂ ਫਿਰ ਵਿਲੇਜ ਡਿਫੈਂਸ ਕਮੇਟੀ ਚੋਂ 279 279 ਆ ਜਿਹੜੇ ਉਹਨਾਂ ਨੇ ਪੰਚਾਇਤਾਂ ਨੇ ਮਤੇ 279 ਪੰਚਾਇਤਾਂ ਨੇ ਮਤੇ ਵੀ ਪਾ ਕੇ ਦਿੱਤੇ ਆ ਕਿ ਅਸੀਂ ਆਪਦੇ ਡਰੱਗ ਵਾਲੇ ਦੇ ਨੂੰ ਜਿਹੜਾ ਕੰਮ ਕਰੂਗਾ ਉਹਦੇ ਵਿੱਚ ਕੋਈ ਸਪੋਰਟ ਨਹੀਂ ਕਰਾਂਗੇ ਇਸੇ ਤਰ੍ਹਾਂ ਜਿਹੜਾ ਵਿਲੇਜ ਜਿਹੜੀ ਵਾਰਡ ਡਿਫੈਂਸ ਕਮੇਟੀਆਂ ਆ ਉਹ 384 ਵਾਰਡ ਡਿਫੈਂਸ ਕਮੇਟੀਆਂ ਦੇ ਵਿੱਚ ਜਿਹੜੀਆਂ ਬਣਾਈਆਂ ਗਈਆਂ ਉਹਨਾਂ ਦੇ ਵਿੱਚੋਂ 122 ਦੇ ਵਿੱਚ ਹੈ ਰੈਜ਼ੋਲੂਸ਼ਨ ਜਿਹੜੇ ਪਾ ਕੇ ਦਿੱਤੇ ਆ ਜਿਹੜੇ ਕਿ ਉਹਨਾਂ ਦੇ ਜਿਹੜੇ ਚੁਣੇ ਨੁਮਾਇੰਦਿਆਂ ਵੱਲੋਂ ਇਹ ਰੈਜ਼ੋਲੂਸ਼ਨ ਪਾ ਕੇ ਦਿੱਤੇ ਇਹਨਾਂ ਨੂੰ ਸਪੋਰਟ ਨਹੀਂ ਕਰਾਂਗੇ ਇਸ ਸਮੇਂ ਦੌਰਾਨ 52 ਕਸੋ ਆਪਰੇਸ਼ਨ ਜਿਹੜੇ ਕੋਆਰਡੀਨੇਟ ਸਰਚ ਆਪਰੇਸ਼ਨ ਆਫ ਸਰਪ੍ਰਾਈਜ਼ ਜਿਹੜੇ ਸਰਚ ਆਪਰੇਸ਼ਨ ਆ ਜਿਹੜੇ ਤੁਸੀਂ ਵੀ ਬਹੁਤ سارے ਟਾਈਮ ਕਵਰ ਕੀਤੇ ਉਹ ਹੈ ਇੱਕ ਇਹਦੇ ਵਿੱਚ ਵਿੱਚ ਹੀ ਨਾਲ ਗੈਂਗਸਟਰ ਦਾ ਜਿਹੜਾ ਤੁਹਾਨੂੰ ਦੱਸਣਾ ਚਾਹਾਂਗੇ 6 کیسਸ ਰਜਿਸਟਰਡ ਹੋਇਆ 11 ਬੰਦੇ ਅਰੈਸਟ ਹੋਇਆ 16 ਪਿਸਤੌਲ ਇਸ ਸਮੇਂ ਦੇ ਵਿੱਚ ਅਸੀਂ ਉਹਨਾਂ ਤੋਂ ਰਿਕਵਰ ਹੋਇਆ ਤੇ ਲਗਭਗ 60 ਕਾਟ੍ਰਿਜ ਤੇ ਦੋ ਵਾਹਨ ਆ ਜਿਹੜੇ ਗੈਂਗਸਟਰ ਜਿਹੜੇ ਐਂਟੀ سوشਲ ਐਲੀਮੈਂਟ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਆ ਤੇ ਫਿਰ ਜਿਹੜੀ ਐਕਸਾਈਜ਼ ਦਾ ਇਹਦੇ ਵਿੱਚ 138 ਕੇਸਿਸ ਰਜਿਸਟਰਡ ਹੋਏ ਆ ਤੇ 149 ਬੰਦੇ ਅਰੈਸਟ ਹੋਏ ਆ ਤੇ ਰਿਕਵਰੀ ਹੋਈ ਆ 63233 ਲੀਟਰ ਜਿਹੜੀ ਉਹ ਇਹਦੇ ਵਿੱਚ ਲੀਕਰ ਐਂਡ ਲਾਹਨ ਜਿਹੜੀ ਰਿਕਵਰ ਹੋਈ ਆ ਤੇ ਇਹਦੇ ਤੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀਆਂ ਤਿੰਨ ਪਾਰਟਸ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਗੱਲ ਕਰਦੇ ਆ ਇੱਕ ਪਬਲਿਕ ਅਵੇਅਰਨੈਸ ਦੂਜੀ ਗੱਲ ਪੁਲਿਸ ਜਿਹੜੇ ਡਰੱਗ ਸਮਗਲਰ ਡਰੱਗ ਪੈਡਲਰ ਦੇ ਖਿਲਾਫ ਕਾਰਵਾਈ ਕਰੇ ਤੀਜੀ ਗੱਲ ਜਿਹੜੀ ਹੈਗੀ ਆ ਉਹਨਾਂ ਦੀ ਪ੍ਰਾਪਰਟੀ ਕਨਫਿਸਟਿਗੇਟ ਕਰਾਵੇ ਤੇ ਚੌਥੀ ਗੱਲ ਕਨਵਿਕਸ਼ਨ ਜਿਹੜੀ ਇਹ ਸਾਡੇ ਲਈ ਬਹੁਤ ਸਕੂਨ ਵਾਲੀ ਗੱਲ ਆ ਤੇ ਮੈਨੂੰ ਲੱਗਦਾ ਪੰਜਾਬ ਚ ਹਾਇਰਸ ਸਾਡਾ ਪਟਿਆਲਾ ਰੇਂਜ ਦਾ ਆ ਰਿਹਾ ਉਹਦੇ ਵਿੱਚ ਅਸੀਂ ਲਗਭਗ ਜਿਹੜਾ 93.4% ਹੈ ਜਿਹੜੇ ਕਨਵਿਕਸ਼ਨ ਰੇਟ ਹੈ ਸਾਡਾ ਵੈਸੇ ਤਾਂ ਇੰਡੀਆ ਲੈਵਲ ਤੇ ਵੀ ਵਨ ਆਫ ਦੀ ਹਾਇਰਸਟ ਹੈ ਪੰਜਾਬ ਦਾ ਚੱਲ ਰਿਹਾ ਬਟ ਇਹਦੇ ਚ ਪਟਿਆਲਾ ਰੇਂਜ ਦਾ ਸਾਡਾ 93.4% ਜਿਹੜਾ ਕਨਵਿਕਸ਼ਨ ਰੇਟ ਹੈ ਉਹਦੇ ਵਿੱਚ ਆਇਆ ਤੇ ਲਾਸਟ ਤੁਹਾਡੇ ਜਰੀਏ ਮੈਂ ਇੱਕ ਅਪੀਲ ਵੀ ਕਰੂੰਗਾ ਜਿਹੜੀ ਸੇਫ ਪੰਜਾਬ ਇੱਕ ਜਿਹੜੀ ਨੰਬਰ ਹੈ ਇਹਦੇ ਪਿੱਛੇ ਵੀ ਦਿੱਤਾ ਹੋਇਆ ਨੰਬਰ ਉਹਦੇ ਚ ਹੋਣਾ 9791 00200 ਇਹਦੇ ਵਿੱਚ ਜੇ ਕੋਈ ਡਰੱਗ ਪੈਡਲਿੰਗ ਬਾਰੇ ਡਰੱਗ ਸਮਗਲਰ ਬਾਰੇ ਤੁਹਾਡੇ ਕੋਲ ਇਨਫੋਰਮੇਸ਼ਨ ਆਉਗੀ ਤਾਂ ਤੁਸੀਂ ਇਹ ਜਿਹੜੀ ਹੈਲਪਲਾਈਨ ਹੈ 올 ਪੰਜਾਬ ਹੈ ਪੈਨ ਪੰਜਾਬ ਹੈ ਉਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰੋ ਸੋ ਥੈਟ ਕਿ ਜਿਹੜੀਆਂ ਸੇਫ ਪੰਜਾਬ ਦੀ ਜਿਹੜੀ ਉਹਨੂੰ ਬੜੇ ਹਾਈਐਸਟ ਲੈਵਲ ਤੇ ਡੀਜੀ ਦਫ਼ਤਰ ਵੱਲੋਂ ਤੇ ਹੋਰ ਸਾਰਿਆਂ ਨੂੰ ਮਾਨਟਰ ਕੀਤਾ ਜਾਂਦਾ ਹੈ ਕਿ ਉਹਦੇ ਵਿੱਚ ਕੀ ਕਾਰਵਾਈ ਹੋਈ ਡਿਸਟ੍ਰਿਕਟ ਤੋਂ ਵਾਰੀ-ਵਾਰੀ ਪੁੱਛਿਆ ਜਾਂਦਾ ਹੈ ਪਾਵੇਂ ਕਿ ਇਹਦੇ ਵਿੱਚ ਇਨੀਸ਼ੀਅਲ ਟ੍ਰੈਂਡ ਇਹ ਵੀ ਆਇਆ ਸੀ ਲੋਕ ਫੇਕ ਕਿਸੇ ਨਾਲ ਲੜਾਈ ਝਗੜਾ ਹੁੰਦਾ ਉਹਦੀ ਵੀ ਇਤਲਾਹ ਦੇਦੇ ਆ ਪਰ ਅਸੀਂ ਉਸ ਗੱਲ ਨੂੰ ਭੁਜਾਏ ਜਿਹੜਾ ਮੇਨ ਮਕਸਦ ਹੈ ਕਿ ਡਰਗ ਜਿਹੜੀ ਜਿਹੜਾ ਇੱਕ ਕੋਡ ਜਿਹੜਾ ਕਿ ਪੰਜਾਬੀਆਂ ਨੂੰ ਬਦਨਾਮ ਹੋ ਰਹੇ ਸੀ ਜਦੋਂ ਕਿ ਕੋਈ ਇਸ ਲੈਵਲ ਤੇ ਨਹੀਂ ਵੀ ਸਾਰਾ ਪਿੰਡ ਨਸ਼ਈ ਹੈ ਜਾਂ ਬਹੁਤ ਸਾਰੇ ਲੈਵਲ ਤੇ ਇਵੇਂ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਵੀ ਜਿਵੇਂ ਸਾਰਾ ਪੰਜਾਬ ਹੀ ਡਰਗ ਲੈ ਕੇ ਤੁਰਿਆ ਫਿਰ ਰਿਹਾ ਉਹ ਉਹਦੇ ਵਿੱਚ ਵੀ ਉਹ ਗੱਲ ਵੀ ਕਲੀਅਰ ਹੋਈ ਹੈ ਲੋਕਾਂ ਨੇ ਆਪ ਮੁਹਾਰੇ ਜਿਹੜੀ ਬਿੱਗੇਸਟ ਸਾਡੀ ਸਟਰੈਂਥ ਹੈ ਆਪ ਮੁਹਾਰੇ ਜਿਹੜਾ ਲੋਕਾਂ ਵੱਲੋਂ ਸਾਨੂੰ ਸਪੋਰਟ ਕੀਤਾ ਜਾ ਰਿਹਾ ਇਹ ਕੋਈ ਵੀ ਕੈਂਪੇਨ ਜਿੰਨਾ ਮਰਜੀ ਜਿੰਨਾ ਚਿਰ ਜਿਹੜੀ ਡਿਮਾਂਡ ਹੋਊਗੀ ਡਿਮਾਂਡ ਐਂਡ ਸਪਲਾਈ ਦਾ ਹੁੰਦਾ ਜੇ ਡਿਮਾਂਡ ਹੋਊਗੀ ਸਪਲਾਈ ਕਿਤੋਂ ਨਾ ਕਿਤੋਂ ਆ ਜਾਊਗੀ ਪੰਜਾਬ 'ਚ ਕੋਈ ਵੀ ਡਰੱਗ ਨਹੀਂ ਪੈਦਾ ਹੁੰਦੀ ਨਾ ਅਫੀਮ ਨਾ ਹਿਰੋਇਨ ਨਾ ਸਮੈ ਕੋਈ ਵੀ ਚੀਜ਼ ਆ ਜਿਹੜੀ ਪੰਜਾਬ ਦੇ ਵਿੱਚ ਨਹੀਂ ਪੈਦਾ ਹੁੰਦੀ ਈਵਨ ਫਾਰਮਾਸਿਟੀਕਲ ਜਿਹੜੀਆਂ ਡਰੱਗਸ ਆ ਉਹ ਵੀ ਜਿਹੜੀਆਂ ਇੱਥੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਹੈਗੀ ਜਿਹਦਾ ਗਵਾਂਡ ਮਾੜਾ ਹੋਵੇ ਆਪਣਾ ਜਿਹੜਾ ਗਵਾਂਡ ਜਿਹੜਾ ਡਰੋਂ ਰਹੀਂ ਤੇ ਜੇ ਹੋਰ ਚੀਜ਼ਾਂ ਰਹੀਂ ਜਿਹੜੇ ਵਾਰ-ਵਾਰ ਸਾਡੇ ਕੋਲੇ ਡਰੱਗ ਜਿਹੜੀ ਆਉਂਦੀ ਆ ਤੇ ਉਹਦੇ ਰਹੀਂ ਜਿਹੜਾ ਉਹਦੀ ਵਕਫ ਵਕ ਤੁਸੀਂ ਦੇਖਦੇ ਹੋ ਵੀ ਉਹ ਕਾਰਵਾਈ ਉਹਦੇ ਹੁੰਦੀ ਰਹਿੰਦੀ ਆ ਪਰ ਗਵਾਂਡੀ ਦੇਸ਼ ਦਾ ਇੱਕੋ ਹੀ ਮਕਸਦ ਹੈ ਇੱਥੇ ਇਨਸਟੇਬਿਲਟੀ ਪੈਦਾ ਕਰਨਾ ਪੰਜਾਬੀਆਂ ਨੂੰ ਨਸ਼ੇ ਦੇ ਵਿੱਚ ਲਾਉਣਾ ਤੇ ਪਰ ਹੁਣ ਲੋਕਾਂ ਦਾ ਇਹੋ ਜਿਹਾ ਸਹਿਯੋਗ ਮਿਲ ਰਿਹਾ ਤੇ ਮੈਨੂੰ ਲੱਗਦਾ ਸ਼ੋਰ ਕਿ ਅਸੀਂ ਪੂਰਾ ਨਹੀਂ ਇਹ ਦੇਖੋ ਨਹੀਂ ਇਹ ਬਿਲਕੁਲ ਤੁਹਾਡਾ ਵੈਲਿਡ ਕੁਸਚਨ ਹੈ ਇੱਕ ਬੜੀ ਲਾਅ ਦੇ ਵਿੱਚ ਪ੍ਰੋਵੀਜ਼ਨ ਬੜਾ ਕਲੀਅਰ ਕਟ ਹੈਗਾ ਅਸੀਂ ਆਪਦੀ ਡਿਫੈਂਸ ਲਈ ਬੇਅਰ ਮਿਨਿਮਮ ਫੋਰਸ ਯੂਜ਼ ਕਰਕੇ ਅਸੀਂ ਆਪਦਾ ਉਹਦੇ ਵਿੱਚ ਉਹਨੂੰ ਵੀ ਕੈਨ ਯੂਜ਼ ਦੀ ਫੋਰਸ ਜਦੋਂ ਆਪਦੀ ਜਾਨ ਨੂੰ ਖਤਰਾ ਹੋਵੇ ਤੇ ਉਹਦੇ ਵਿੱਚ ਮੈਨੂੰ ਲੱਗਦਾ ਹੈ ਵੀ ਇਹਦੇ ਵਿੱਚ ਜੇ ਕਿਸੇ ਆ ਵੀ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਤੇ ਉਹਦੇ ਵਿੱਚ ਜਿਆਦਾ ਨੁਕਸਾਨ ਹੋਣ ਤੋਂ ਰੋਕਣ ਲਈ ਜੇ ਕੋਈ ਉਹਦੇ ਚ ਕੀਤਾ ਫਿਰ ਵੀ ਉਹਦੀ ਲਾਈਫ ਨੂੰ ਧਿਆਨ ਚ ਰੱਖ ਕੇ ਰੱਖਿਆ ਤੇ ਮੈਨੂੰ ਲੱਗਦਾ ਹੈ ਇਹਦੇ ਤੋਂ ਇੱਕ ਸਿੱਖਿਆ ਵੀ ਲੈਣੀ ਪੈਂਦੀ ਹੈ ਜੇ ਲੋਕਾਂ ਦੇ ਘਰ ਬਰਬਾਦ ਕਰ ਰਹੇ ਹੋ ਲੋਕਾਂ ਨੂੰ ਨਰਕ ਵਾਲੇ ਪਾਸੇ ਧੱਕ ਰਹੇ ਹੋ ਤੇ ਫਿਰ ਉਹਦੇ ਵਿੱਚ ਜੇ ਤੁਸੀਂ ਸੋਚਦੇ ਹੋ ਵੀ ਨਾਲ ਜਾ ਕੇ ਵੀ ਪੁਲਿਸ ਤੋਂ ਵੀ ਫਾਇਰ ਕਰ ਦਾਂਗੇ ਆਪਦੀ ਜਾਨ ਵੀ ਪਚਾ ਕੇ ਕਰਾਂਗੇ ਭਜਾਂਗੇ ਤਾਂ ਲਾਅ ਦੇ ਵਿੱਚ ਪ੍ਰੋਵੀਜ਼ਨਸ ਐ ਤੇ ਪੁਲਿਸ ਪਹਿਲਾਂ ਵੀ ਇਹ ਕਾਰਵਾਈ ਕਰਦੀ ਆਈ ਹੈ ਤੇ ਜੇ ਡਰੱਗ ਸਮਗਲਰਸ ਨੂੰ ਮੈਂ ਦੁਬਾਰਾ ਫੇਰ ਇੱਕ ਮੈਸੇਜ ਵੀ ਦੇਵਾਂਗਾ ਵੀ ਨਾ ਤਾਂ ਤੁਹਾਡੀਆਂ ਹੱਡੀਆਂ ਜਿਹੜੀਆਂ ਉਹ ਸਟੀਲ ਦੀਆਂ ਨਾ ਹੀ ਤੁਸੀਂ ਕੋਈ ਇਹੋ ਜਿਹੀ ਚੀਜ਼ ਦੇ ਬਣੇ ਹੋ ਵੀ ਅਨਬ੍ਰੇਕੇਬਲੋਂ ਤੇ ਉਹਦੇ ਵਿੱਚ ਜੇ ਕਿਤੇ ਪੁਲਿਸ ਤੇ ਫਾਇਰਿੰਗ ਕਰੋਗੇ ਤੇ ਜਾਂ ਆਉਦੇ ਵੀ ਨਾਲ ਡਰੱਗ ਦੇ ਲੋਕਾਂ ਦੇ ਘਰ ਬਰਬਾਦ ਕਰੋਗੇ ਤੇ ਪੁਲਿਸ ਤੇ ਫਾਇਰਿੰਗ ਕਰੋਗੇ ਪੁਲਿਸ ਇਸ ਗੱਲ ਲਈ ਲਾਅ ਦੇ ਵਿੱਚ ਉਹਨੂੰ ਸੇਫ ਸਾਈਡ ਤੇ ਉਹਨੂੰ ਕਿਤੇ ਵੀ ਆਪਦੇ ਬਚਾਲ ਲਈ ਬੇਅਰ ਮਿਨੀਮਮ ਫੋਰਸ ਕਰਦੇ ਆ ਜੇ ਅੱਗੇ ਵੀ ਲੋੜ ਪਊਗੀ ਤਾਂ ਪੁਲਿਸ ਉਸ ਗੱਲ ਲਈ ਉਹ ਕਾਰਵਾਈ ਕਰੂਗੀ ਪਰ ਹਾਂ ਕਿਸੇ ਨਾਲ ਨਜਾਇਜ਼ ਬਿਲਕੁਲ ਨਹੀਂ ਕੀਤੀ ਜਾਊਗਾ ਸਰ ਤੁਸੀਂ ਕਹਿ ਰਹੇ ਘਰ ਵੀ ਡਾਇਆ ਪਰ ਪੂਰੇ ਰੇਂਜ ਦੇ 6 ਘਰ ਦੀ ਗੱਲ ਕਰਦੇ ਹੋ ਉਹਦੇ ਕਾ ਕਰਦੇ ਜੀ ਕੋਈ ਸਪੋਰਟ ਕਰਦੇ ਉਹਦੇ ਮੈਰਿਟਸ ਕਿ ਕਿਨੇ ਦਾ ਟਾਈਮ ਦੇ ਰਿਹਾ ਹੈ ਇੱਕ ਸਰਪੰਚ ਦੇ ਹਸਬੰਡ ਨੇ ਉਹਨਾਂ ਦੇ 11 ਕੇਸ ਰਜਿਸਟਰ ਨੇ ਉਹਨੂੰ ਖੇਰ ਪੜੇਗੇ ਨੇ 13 13 ਇੱਥੇ ਪਟਿਆਲੇ ਦਾ ਹੈ ਜੀ ਪਟਿਆਲੇ ਦਾ ਹਾਂ ਸਦੌਰ ਦੇ ਉਹ ਉਹਨਾਂ ਦੇ ਘਰ ਨਹੀਂ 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 ਇੱਕ ਹੋਰ ਬਹੁਤ ਹੈ ਨਹੀਂ ਇਹਦੀ ਨਾ ਜੀ ਇੱਕ ਬਿਲਕੁਲ ਤੁਹਾਡਾ ਬਹੁਤ ਹੀ ਅੱਛਾ ਕੁਐਸਚਨ ਹੈ ਜਿਹੜਾ ਘਰ ਟਾਉਣ ਦਾ ਕੋਈ ਇਹ ਇੱਥੇ ਕੋਈ ਨਾ ਤਾਂ ਲਾਅ ਵੱਲੋਂ ਸਾਨੂੰ ਜਾਂ ਕੋਈ ਕੋਰਟ ਵੱਲੋਂ ਸਾਨੂੰ ਅਥਾਰਟੀ ਦਿੱਤੀ ਹੋਈ ਪੁਲਿਸ ਕਿਸੇ ਦਾ ਘਰ ਟਾਲੇ ਪੁਲਿਸ ਕਿਸੇ ਦਾ ਘਰ ਨਹੀਂ ਢਾ ਸਕਦੀ ਉਹਦੇ ਵਿੱਚ ਜਿੱਦੋਂ ਸਿਵਲ ਅਥਾਰਟिटीज ਵੱਲੋਂ ਲਿਖ ਕੇ ਆਉਂਦਾ ਤੇ ਜੇ ਇਹ ਚੰਗੀ ਗੱਲ ਹੈ ਜਦੋਂ ਪ੍ਰੈਸ ਸਾਡਾ ਸਾਥ ਦੇ ਰਹੀ ਹੈ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਫਲਾਨੇ ਸਰਪੰਚ ਦੇ 14 ਕੇਸ ਹੈ ਅਸੀਂ ਇਹ ਚਾਹਾਂਗੇ ਵੀ ਤੁਸੀਂ ਵੀ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਵੀ ਜਿਹੜਾ ਇਹ 14 ਕੇਸ ਵੀ ਹੈ ਤਾਂ ਨਜਾਇਜ਼ ਕਬਜ਼ਾ ਵੀ ਕਰੀ ਬੈਠਾ ਹੈ ਜੋ ਪ੍ਰੋਸੈਸ ਲੀਗਲ ਪ੍ਰੋਸੈਸ ਹੋਊਗਾ ਕਿਤੇ ਵੀ ਸਿਵਲ ਐਡਮਿਨਿਸਟ੍ਰੇਸ਼ਨ ਸਾਥੋਂ ਜਿਹੜੀ ਆਪਦੀ ਸਾਨੂੰ ਲਿਖਤੀ ਨਾੜ ਕੇ ਜ਼ੁਬਾਨੀ ਅਸੀਂ ਕੋਈ ਅਸਿਸਟੈਂਸ ਆਏ ਨਹੀਂ ਵੀ ਜੇ ਕਿਸੇ ਨੇ ਕਹਤਾ ਤਾਂ ਅਸੀਂ ਕੋਈ ਜ਼ੁਬਾਨੀ ਅਸਿਸਟੈਂਸ ਦਿੰਨੇ ਆ ਸਿਵਲ ਐਡਮਿਨਿਸਟ੍ਰੇਸ਼ਨ ਕੋਈ ਇਲੀਗਲ ਸਟਰਕਚਰਸ ਲਈ ਸਾਨੂੰ ਫੋਰਸ ਦੀ ਡਿਮਾਂਡ ਕਰੂਗੀ ਜੇ ਸਾਡੇ ਕੋਲੇ ਫੋਰਸ ਅਵੇਲੇਬਲ ਹੈ ਅੱਗੇ ਵੀ ਅਸੀਂ ਜਦੋਂ ਫੋਰਸ ਸਾਥੋਂ ਡਿਮਾਂਡ ਕਰਨਗੇ ਪੁਲਿਸ ਦਾ ਨਾ ਕੰਮ ਕਰਤਾ ਆਉਣਾ ਨਾ ਹੀ ਅਸੀਂ ਇਹਦੇ ਚ ਆ ਵੀ ਅਸੀਂ ਕਿਸੇ ਦਾ ਘਟਾਵਾਂਗੇ ਪਰ ਹਾਂ ਜੇ ਕੋਈ ਪੁਲਿਸ ਸਾਥੋਂ ਅਸਿਸਟੈਂਸ ਮੰਗੀ ਜਾਊਗੀ ਤੇ ਬੜੀ ਕਲੀਅਰ ਕੱਟ ਗੱਲ ਹੈ ਜੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਹੋਊਗੀ ਤੇ ਕਿਉਂਕਿ ਬਹੁਤ ਸਾਰੇ ਕੋਰਟਸ ਆਰਡਰ ਹੁੰਦੇ ਆ ਸਿਵਲ ਅਥਾਰਟੀ ਦੇ ਆਰਡਰ ਹੁੰਦੇ ਆ ਸੀ ਫੋਰਸ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ ਤੇ ਜੋ ਵੀ ਐਕਸ਼ਨ ਆ ਉਹਨਾਂ ਦੇ ਖਿਲਾਫ ਹੁੰਦਾ ਰਹੂਗਾ